ਓਮ ਇਨਕਲੇਵ ਦੀਆਂ ਤਸਵੀਰਾਂ ਦੇਖ ਰਹੇ ਹੋ, ਕਿਵੇਂ ਉੱਥੇ ਦਾ ਪਾਣੀ ਲੋਕਾਂ ਦੇ ਘਰਾਂ ਵਿੱਚ ਜਾ ਵੜਿਆ ਆ। ਆ ਤੁਸੀਂ ਦੇਖ ਸਕਦੇ ਹੋ ਇੱਥੇ ਦੇ ਮੌਕੇ ਤਸਵੀਰਾਂ। ਪਵਨ ਮਨੋਚਾ ਜੀ ਨਾਲ ਗੱਲਬਾਤ ਹੋਈ ਆ, ਤਾਂ ਉੱਥੇ ਦੇ ਲੋਕਾਂ ਨਾਲ ਗੱਲਬਾਤ ਹੋਈ ਆ, ਤਾਂ ਕੀ ਕਹਿਣਾ ਆ ਇੱਥੇ ਦੀ ਕਲੋਨੀ ਦੇ ਬਾਰੇ, ਤਾਂ ਆਓ ਜਾਣੂ ਕਰਾਉਂਦੇ ਆ।
ਕੀਤੀ ਜਾਂਦੀ ਆ ਕਿ ਸੁਸਾਇਟੀ ਵੱਲ ਧਿਆਨ ਦਿੱਤਾ ਜਾਵੇ। ਸਾਨੂੰ ਜਰਾ ਕੁ ਹੌਸਲਾ ਦੇ ਜਾਂਦੇ ਆ ਵੀ ਅੱਜ ਠੀਕ ਕਰਾ ਦਿਓ, ਕੱਲ੍ਹ ਠੀਕ ਕਰਾ ਦਿਓ। ਪਾਣੀ ਮੀਂਹ ਬਾਰਿਸ਼ ਬੰਦ ਹੋ ਜਾਂਦੀ ਆ, ਉਸ ਤੋਂ ਬਾਅਦ ਸਾਡੇ ਸੁਸਾਇਟੀ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ।
ਓਮ ਇਨਕਲੇਵ ਦੀਆਂ ਤਸਵੀਰਾਂ ਦੇਖ ਸਕਦੇ ਹੋ, ਇੱਕ ਵਾਰ ਫੇਰ ਦੁਬਾਰਾ ਬਰਸਾਤ ਆਉਣ ਕਾਰਨ ਕਿਵੇਂ ਇੱਥੋਂ ਪਾਣੀ ਭਰ ਚੁੱਕਿਆ ਆ। ਪਵਨ ਮਨੋਚਾ ਜੀ ਸਾਡੇ ਨਾਲ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਜਦੋਂ ਉਦੋਂ ਪ੍ਰਸ਼ਾਸਨ ਆਇਆ ਸੀਗਾ ਤਾਂ ਉਦੋਂ ਕੀ ਕਰਿਆ ਸੀ ਤੇ ਅੱਜ ਫੇਰ ਦੁਬਾਰਾ ਇਹ ਹਾਲਾਤ ਕਿਵੇਂ ਬਣ ਚੁੱਕੇ ਨੇ। ਪਵਨ ਜੀ, ਤਾਂ ਇਹ ਹਾਲਾਤ ਕਿਵੇਂ ਬਣੇ ਫਿਰ ਦੁਬਾਰਾ ਜੀ?
ਸਾਨੂੰ ਵਿਸ਼ਵਾਸ ਦਵਾਇਆ ਤੇ ਤਿੰਨ ਚਾਰ ਦਿਨ ਪਹਿਲਾਂ ਮੇਰੀ ਡੀਸੀ ਮੈਡਮ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਨੇ ਸੰਜੀਵ ਜੀ ਦੀ ਡਿਊਟੀ ਲਾਈ ਸੀ ਵੀ ਅਸੀਂ ਪਾਣੀ ਦਾ ਹੱਲ ਕਰੂੰਗੇ, ਲੇਕਿਨ ਇਸ ਸੁਸਾਇਟੀ ਦਾ ਬਿਲਕੁਲ ਵੀ ਪਾਣੀ ਦਾ ਕੋਈ ਹੱਲ ਨਹੀਂ ਹੋਇਆ। ਲੋਕਾਂ ਦੇ ਘਰਾਂ ਵਿੱਚ ਗਰਾਊਂਡ ਫਲੋਰ ਵਿੱਚ ਸਾਰਾ ਪਾਣੀ ਚਾਰ ਚਾਰ ਫੁੱਟ ਅੰਦਰ ਵੜ ਚੁੱਕਿਆ, ਜਿਸ ਦੇ ਕਾਰਨ ਘਰਾਂ ਦਾ ਪੂਰਾ ਨੁਕਸਾਨ ਹੈ। ਟੋਬੇ ਵਿੱਚੋਂ ਚਾਰ ਚਾਰ ਫੁੱਟ ਦੇ, ਛੇ ਛੇ ਫੁੱਟ ਦੇ ਸੱਪ ਬਹੁਤ ਲੰਬੇ ਲੰਬੇ ਆ ਚੁੱਕੇ ਆ, ਜਿਸ ਦੇ ਕਾਰਨ ਸਾਨੂੰ ਪੂਰੀ ਸ- ਲੋਕਾਂ ਨੂੰ ਡਰ ਹੈ ਕਿਤੇ ਕਿਸੇ ਕਾਰਨ ਕਿਸੇ ਜੀਵ ਦਾ ਨੁਕਸਾਨ ਨਾ ਹੋ ਜਾਵੇ।
ਹੁਣ ਜਿਵੇਂ ਘੰਟਾ ਡੇਢ ਘੰਟਾ ਹੋ ਚੁੱਕਿਆ ਬਰਸਾਤ ਹੋਈ ਨੇ, ਹੁਣ ਕੋਈ ਪ੍ਰਸ਼ਾਸਨ ਪਹੁੰਚਿਆ ਇੱਥੇ?
ਬਿਲਕੁਲ ਪ੍ਰਸ਼ਾਸਨ ਦੇ ਵੱਲ ਕੋਈ ਵੀ ਇਸ ਵੱਲ ਨੂੰ ਧਿਆਨ ਨਹੀਂ ਦੇ ਰਿਹਾ, ਜਦ ਕਿ ਇਸ ਸੁਸਾਇਟੀ ਦਾ ਪਾਣੀ ਨਹੀਂ ਹੈਗਾ, ਲਾਗ ਦੇ ਲਾਗ ਚਾਰ ਪਿੰਡਾਂ ਵਿੱਚ ਪਾਣੀ ਆ ਰਿਹਾ।
ਹਾਂ। ਹਾਂ।
ਵੀ ਪਾਣੀ ਵਾਲੇ ਇਸ ਹਰ ਇੱਕ ਸਾਲ ਸਾਨੂੰ ਵੋਟਾਂ 'ਚ ਵਿਸ਼ਵਾਸ ਦਵਾ ਦਿੰਦੇ ਆ ਵੀ ਸੁਸਾਇਟੀ ਵੱਲ ਧਿਆਨ ਦਿੱਤਾ ਜਾਊਗਾ, ਲੇਕਿਨ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ ਇਸ ਵੱਲ।
ਹਾਂ।
ਸਾਨੂੰ ਸਾਡੇ ਮਕਾਨ ਚਾਰ ਚਾਰ ਫੁੱਟ ਪਾਣੀ ਵਿੱਚ ਡੁੱਬ ਚੁੱਕੇ ਆ।
ਹਾਂ।
ਉਹ ਇੱਕ ਮਿੰਟ ਦੱਸ ਦਿਓ, ਮੇਨ ਹਾਲ ਪੱਟਿਆ ਵਾ। ਹਾਂ,
ਵੀਰੇ, ਉਰੇ ਮੇਨ ਹਾਲ ਪੱਟਿਆ ਹੋਇਆ, ਗੱਡੀ ਇੱਧਰ ਨੂੰ ਘੁਮਾ ਲਿਓ ਰਾਈਟ ਹੈਂਡ। ਹਾਂਜੀ।
ਹਾਂ, ਉਰੇ ਨੂੰ ਮੋੜ ਲੈ ਨੇੜੇ, ਅੱਗੇ ਵਧਾਈ ਨਾ ਕਿ ਮੇਨ ਹਾਲ।
ਹਾਂਜੀ ਪਵਨ ਜੀ।
ਇਹ ਹਾਂ।
ਹਾਂਜੀ।
ਬਸ ਉਹ ਲੰਘ ਕੇ ਪਿੱਛੇ।
ਹਾਂਜੀ ਪਵਨ ਜੀ।
ਵੀ ਸਾ ਲਗਾਤਾਰ ਚਾਰ ਚਾਰ ਫੁੱਟ ਪਾਣੀ ਘਰਾਂ ਵਿੱਚ ਵੜਿਆ ਵੇ, ਜਿਸ ਦਾ ਪੂਰਾ ਨੁਕਸਾਨ ਹੈ। ਸਾਨੂੰ ਕਈ ਸਾਲਾਂ ਤੋਂ ਇਹੀ ਵਿਸ਼ਵਾਸ ਦਿਵਾ ਰਹੇ ਆ ਵੀ ਇਸ ਸੁਸਾਇਟੀ ਅੱਜ ਠੀਕ ਹੋ ਜਾਊ, ਕੱਲ੍ਹ ਠੀਕ ਹੋ ਜਾਊ। ਜਦੋਂ ਵੀ ਮੀਂਹ ਹਟ ਜਾਂਦਾ ਹੈ, ਉਸ ਤੋਂ ਬਾਅਦ ਬਿਲਕੁਲ ਵੀ ਇਸ ਸੁਸਾਇਟੀ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਜਿਵੇਂ ਕਿ ਉਹ ਦਿਖਾਈ ਦੇ ਰਿਹਾ ਕਿ ਘਰਾਂ ਦੇ ਵਿੱਚ ਦੋ ਦੋ ਫੁੱਟ ਪਾਣੀ ਹਲੇ ਵੀ ਚੱਲ ਰਿਹਾ ਹੈ, ਵੀ ਚਾਰ ਘੰਟੇ ਪਹਿਲਾਂ ਮੀਂਹ ਪਿਆ ਤਾਂ ਉਸ ਤੋਂ ਬਾਅਦ ਹਲੇ ਵੀ ਬਿਲਕੁਲ ਵੀ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਜਿਸ ਤਰ੍ਹਾਂ ਹੀ ਕੁਲਵਿੰਦਰ ਸਿੰਘ ਜੀ ਦਾ ਮਕਾਨ ਹੈ, ਉਹ ਦੇਖੋ ਖਰੜ ਵਿੱਚ ਕਿੰਨਾ ਹੀ ਓਮ ਇਨਕਲੇਵ ਵਿੱਚ ਪਾਣੀ ਵੜ ਚੁੱਕਿਆ, ਜਿਹਦੇ ਕਾਰਨ ਰੋਟੀ ਬਣਾਉਣ ਦਾ ਵੀ ਕੋਈ ਜਰੀਆ ਨਹੀਂ, ਕਿਉਂਕਿ ਆਟਾ ਪਾਣੀ ਜੋ ਵੀ ਹੈ ਤਾਂ ਸਾਰਾ ਭਿੱਜ ਚੁੱਕਿਆ ਹੈ। ਦੇਖੋ ਬੁਰਾ ਹਾਲ ਕਿੰਨਾ ਹੋ ਰਿਹਾ। ਸੱਪ ਵੀ ਬਹੁਤ ਵੱਡੇ ਵੱਡੇ ਆ ਚੁੱਕੇ ਆ, ਵੀ ਘਰਾਂ ਦਾ ਬਹੁਤ ਬੁਰਾ ਨੁਕਸਾਨ ਹੈ, ਪਰ ਪ੍ਰਸ਼ਾਸਨ ਵੱਲੋਂ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ।
ਜਿੱਦਣ ਉਰੇ ਸੰਜੀਵ ਜੀ ਆਏ ਸੀਗੇ, ਡੀਸੀ ਸਾਹਿਬ ਵੱਲੋਂ ਭੇਜੇ ਗਏ ਸੀ, ਐਸਡੀਐਮ ਸਾਹਿਬ ਵੱਲੋਂ ਭੇਜੇ, ਉੱਤੇ ਪਲੇਟ ਪਾਈ ਸੀਗੀ। ਉਹਤੇ ਪਲੇਟ ਪਾਉਣ ਦੇ ਬਾਵਜੂਦ ਵੀ ਫਿਰ ਦੁਬਾਰਾ ਪਾਣੀ ਇੰਨਾ ਆ ਚੁੱਕਿਆ ਆ।
ਉਹ ਪਲੇਟ ਥੋੜੀ ਦੇਰ ਬਾਅਦ ਪਾਣੀ ਦੀ ਧੱਸ ਨਾਲ ਨੀਚੇ ਗਿਰ ਗਈ। ਦੂਸਰੇ ਦਿਨ ਪ੍ਰਸ਼ਾਸਨ ਨੂੰ ਬਿਲਕੁਲ ਵੀ ਇਹ ਨਹੀਂ ਡਰ ਹੈ ਕਿ ਵੀ ਪਾਣੀ ਦਾ ਨੁਕਸਾਨ ਹੈ ਜਾਂ ਕਿਸ ਦਾ ਨੁਕਸਾਨ ਹੈ। ਉਹ ਆਏ, ਆਪਣੀ ਪਲੇਟ ਕੱਢ ਕੇ ਲੈ ਗਏ।
ਤਾਂ ਹੁਣ ਦੁਬਾਰਾ ਤੁਸੀਂ ਇਹ ਸਰਕਾਰ ਨੂੰ ਕਹਿਣਾ ਚਾਹੁੰਦੇ ਹੋ ਜੇ ਇਹਦੇ ਕੰਨੀ ਜੇ ਚਲੋ ਆਹ ਤਾਂ ਬਰਸਾਤ ਹੋ ਚੁੱਕੀ ਹੈ, ਹੁਣ ਆਹ ਪਾਣੀ ਇਕੱਠਾ ਹੋ ਚੁੱਕਿਆ, ਜਦੋਂ ਇਹਨੂੰ ਨਿਕਲ ਜਾਏਗਾ ਇਸ ਦਾ ਪੱਕਾ ਸਮਾਧਾਨ ਕਦੋਂ ਕਰਨਗੇ ਇਹ ਚੀਜ਼?
ਇਹ ਸਾਨੂੰ ਚਾਰ ਸਾਲਾਂ ਤੋਂ ਲਾਰਾ ਲਾਉਂਦੇ ਆ ਰਹੇ ਆ ਵੀ ਪਤਾ ਨਹੀਂ ਕਦ ਕਰ ਰਹੇ, ਕਦ ਕਰ ਰਹੇ।
ਹਾਂ।
ਲੋਕਾਂ ਦੇ ਘਰ ਜਿਵੇਂ ਕਿ ਗੱਡੀਆਂ, ਮਹਿੰਗੀਆਂ ਮਹਿੰਗੀਆਂ ਗੱਡੀਆਂ ਦੇ ਨੁਕਸਾਨ ਹੋ ਚੁੱਕਿਆ, ਗੱਡੀਆਂ ਵਿੱਚ ਚਾਰ ਚਾਰ ਫੁੱਟ ਪਾਣੀ ਤੇ ਹੋਰ ਵੀ ਤੁਸੀਂ ਦੇਖੋ ਵੀ ਘਰਾਂ ਵਿੱਚ ਕਿੰਨਾ ਕਿੰਨਾ ਪਾਣੀ ਵੜਿਆ ਵਾ। ਵੀ ਲੋਕ ਕਈ ਲੋਕਾਂ ਦੇ ਘਰਾਂ ਦਾ ਕਰੰਟ ਪਾਣੀ ਦੇ ਬਿਜਲੀ ਦੇ ਕਾਰਨ ਕਰੰਟ ਵੀ ਲੱਗ ਚੁੱਕਿਆ।
ਹਾਂ। ਹਾਂ।
ਵੀ ਅਠਾਰਾਂ ਨੰਬਰ ਮਕਾਨ ਦੇ ਇੱਕ ਲੇਡੀਜ਼ ਹੈ, ਉਹ ਬੇਹੋਸ਼ ਰਹੀ ਕਈ ਦਿਨਾਂ ਤੋਂ।
ਹਾਂ। ਹਾਂ। ਤੇ ਜੇ ਇੰਨੇ ਹੂੰ।
ਪਰ ਪ੍ਰਸ਼ਾਸਨ ਦੇ ਕੰਨ ਪਰ ਜਰਾ ਵੀ ਜੂੰ ਨਹੀਂ ਫਰਕ ਰਹੀ ਵੀ ਸੁਸਾਇਟੀ ਵੱਲ ਧਿਆਨ ਦਿੱਤਾ ਜਾਵੇ।
ਹਾਂ। ਤੇ ਇੰਨੇ ਮਹਿੰਗੇ ਫਲੈਟ ਹੋ ਚੁੱਕੇ ਆ ਇਸ ਏਰੀਆ ਦੇ ਵਿੱਚ, ਤਾਂ ਪ੍ਰਸ਼ਾਸਨ ਇਸ ਵੱਲ ਕਿਉਂ ਨਹੀਂ ਦੇਖਦਾ ਹੈ ਜੀ? ਕਿਉਂ ਨਹੀਂ ਉਹਨਾਂ ਦੇ ਜੂੰ ਸਰਕਦੀ ਹੈਗੀ ਕਿ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕੌਣ ਕਰੂਗਾ?
ਜਦੋਂ ਕਿ ਲੱਖਾਂ ਰੁਪਇਆ ਲੈ ਕੇ ਨਕਸ਼ੇ ਪਾਸ ਕਰਾਏ ਵੇ ਆ, ਈਓ ਸਾਹਿਬ ਨੂੰ ਕਹੋ, ਉਹ ਵੀ ਕਹਿ ਰਹੇ ਅੱਜ ਇੰਤਜ਼ਾਮ ਕਰ ਰਹੇ। ਉਹ ਕਹਿੰਦੇ ਹਾਈਵੇ ਦਾ ਕੰਮ ਹੈ, ਉਹ ਕਹਿੰਦੇ ਕਮੇਟੀ ਦਾ ਕੰਮ ਹੈ, ਸਾਨੂੰ ਤਾਂ ਇਹ ਪਤਾ ਨਹੀਂ ਕਿਸ ਦਾ ਕੰਮ ਹੈ। ਉਹ ਦੇਖੋ ਸਾਹਮਣੇ ਹਾਈਵੇ ਆ, ਸਾਰਾ ਹਾਈਵੇ ਦਾ ਪਾਣੀ ਲਗਾਤਾਰ ਇਹ ਆਹ ਦੇਖੋ ਹਾਈਵੇ ਦਾ ਪਾਣੀ ਆ ਰਿਹਾ, ਇਸ ਸੁਸਾਇਟੀ ਦਾ ਬਿਲਕੁਲ ਵੀ ਪਾਣੀ ਨਹੀਂ ਹੈਗਾ।
ਹਾਂ। ਹਾਂ। ਹਾਂ।
ਇਹ ਦੇਖੋ ਮਜਬੂਰ
ਵੀ ਇੰਨਾ ਪਾਣੀ ਖੜਾ ਹੈ, ਉਰੇ ਇੱਕ ਟਿਊਬਵੈੱਲ ਲਵਾ ਕੇ ਇੰਜਣ ਲਾ ਕੇ ਪਾਣੀ ਨੂੰ ਬਾਹਰ ਸੁੱਟਿਆ ਜਾਵੇ।
ਹਾਂ। ਹਾਂ।
ਸਵੇਰ ਦੀ ਅਸੀਂ ਮੰਗ ਕਰ ਰਹੇ ਹਾਂ, ਲੇਕਿਨ ਹਲੇ ਤੱਕ ਵੀ ਕੋਈ ਕਮੇਟੀ ਦਾ ਬੰਦਾ ਇੱਥੇ ਨਹੀਂ ਪਹੁੰਚਿਆ।
ਜੀ ਹਾਂਜੀ ਬਾਈ ਜੀ, ਤੁਸੀਂ ਕੀ ਕਹੋਗੇ ਜੀ?
ਦੇਖੋ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਹੈਗਾ ਕਿ ਸਾਨੂੰ ਪੰਦਰਾਂ ਸਾਲ ਹੋ ਗਏ ਇਸ ਸੁਸਾਇਟੀ 'ਚ ਰਹਿੰਦਿਆਂ ਨੂੰ।
ਹਾਂ।
ਗਿਆਰਾਂ ਸਾਲ ਤੋਂ ਕੋਈ ਸਾਨੂੰ ਪ੍ਰੋਬਲਮ ਨਹੀਂ ਆ ਰਹੀ ਸੀਗੀ, ਇਹ ਸਿਰਫ ਪਿਛਲੇ ਚਾਰ ਸਾਲ ਤੋਂ ਆ ਰਹੀ ਹੈ।
ਹੂੰ।
ਅਸੀਂ ਹਰ ਵਾਰ ਜਾਂਦੇ ਹੈਗੇ ਆ, ਸਾਡੇ ਐਮਸੀ ਸਾਹਿਬ ਨਾਲ ਵੀ ਜਾਂਦੇ ਆ ਅਸੀਂ, ਉੱਥੇ ਧਰਨੇ ਵੀ ਦਿੱਤੇ ਆ ਅਸੀਂ, ਹਾਈਵੇ ਵੀ ਬਲੌਕ ਕੀਤਾ ਹੈਗਾ।
ਹਾਂ।
ਪ੍ਰਸ਼ਾਸਨ ਸਾਨੂੰ ਇਹੀ ਕਹਿ ਕੇ ਚਲਾ ਜਾਂਦਾ ਹੈਗਾ ਕਿ ਭਾਈ ਤੁਹਾਡਾ ਅੱਜ ਹੋ ਜਾਏਗਾ ਠੀਕ, ਕੱਲ ਹੋ ਜਾਏਗਾ, ਬਰਸਾਤਾਂ ਤੋਂ ਬਾਅਦ ਹੋ ਜਾਏਗਾ।
ਹਾਂ। ਹਾਂ।
ਪਰ ਚਾਰ ਬਰਸਾਤਾਂ ਨਿਕਲ ਗਈਆਂ ਚਾਰ ਸਾਲਾਂ ਦੇ ਵਿੱਚ, ਪਰ ਸਾਨੂੰ ਅੱਜ ਤੱਕ ਵੀ ਕੋਈ ਪਰਮਾਨੈਂਟ ਹੱਲ ਨਹੀਂ ਨਿਕਲਿਆ।
ਹਾਂ।
ਈਵਨ ਕਿ ਮੈਂ ਈਓ ਸਾਹਿਬ ਨੂੰ ਪਰਸਨਲ ਲੈ ਕੇ ਗਿਆ ਐਨਐਚ ਦੇ ਕੋਲ, ਉੱਥੇ ਉਹਨਾਂ ਨੂੰ ਦਿਖਾਇਆ ਕਿ ਉਹ ਸਲੈਬ ਟੁੱਟ ਗਈ ਹੈਗੀ ਹੈ, ਕਿ ਤੁਸੀਂ ਉਹ ਵਾਲੀ ਜਿਹੜੀ ਸਲੈਬ ਹੈਗੀ ਆ ਉਹ ਤੁਸੀਂ ਸਲੈਬ ਲਗਾਓ।
ਉੱਥੇ ਘਰਾਂ ਵਿੱਚ, ਉਧਰ ਘਰਾਂ ਵਿੱਚ ਪਾਣੀ, ਉੱਥੇ ਕਰੰਟ ਆ ਗਿਆ।
ਪਰ ਉਹ ਕਹਿੰਦੇ ਜੀ ਅਸੀਂ ਐਨਐਚ ਨਾਲ ਗੱਲ ਕਰ ਲਿੱਤੀ ਹੈਗੀ ਹੈ ਕਿ ਅਸੀਂ ਸਲੈਬ ਵੀ ਲਗਾ ਦਾਂਗੇ, ਪਰ ਉਹ ਸਲੈਬ ਅੱਜ ਤੱਕ ਨਹੀਂ ਲੱਗੀ ਹੈਗੀ।
ਉਹ ਇਹ ਗੁਰਦੁਆਰਾ ਸਾਹਿਬ ਹੈ, ਜਿਵੇਂ ਕਿ ਉਹ ਦੇਖੋ ਸਾਹਮਣੇ ਘਰਾਂ ਘਰਾਂ ਵਿੱਚ ਲੋਕਾਂ ਨੇ ਚਾਰ ਚਾਰ ਫੁੱਟ।
ਪਾਣੀ ਅੱਜ ਵੀ ਸਾਡਾ ਉਸ ਤਰ੍ਹਾਂ ਹੀ ਆ ਰਿਹਾ ਜਿਵੇਂ ਕਿ ਉਹ ਚਾਰ ਸਾਲ ਤੋਂ ਆ ਰਿਹਾ, ਸਮਕਾ ਉਸ ਤੋਂ ਵੀ ਵੱਧ ਪਾਣੀ ਆਣਾ ਸ਼ੁਰੂ ਹੋ ਗਿਆ। ਬਈ ਭਾਈ ਪ੍ਰਮਾਤਮਾ ਦੀ ਆਪਦਾ ਤਾਂ ਅਸੀਂ ਬਰਦਾਸ਼ਤ ਕਰ ਲੈਂਦੇ ਆ, ਇਹ ਤਾਂ ਆ ਬੈਲ ਮੁਝੇ ਮਾਰ ਵੀ ਧੱਕੇ ਨਾਲ ਜਿਹੜਾ ਪਾਣੀ ਸਾਡੇ ਕੰਨੀ ਛੱਡਿਆ ਗਿਆ ਹੈਗਾ, ਇਹ ਤਾਂ ਅਸੀਂ ਉਹਦੀ ਮਾਰ ਝੇਲ ਰਹੇ ਹਾਂ ਚਾਰ ਸਾਲ ਤੋਂ।
ਹੂੰ
ਵੀ ਤੁਸੀਂ ਇਹਦਾ ਪਰਮਾਨੈਂਟ ਇਲਾਜ ਕਰੋ ਨਾ ਜਿਹੜਾ ਕਰਨਾ। ਸਾਨੂੰ ਆਸ਼ਵਾਸਨ ਦੇਣ ਨਾਲ ਕੀ ਬਣਨਾ ਹੈਗਾ?
ਹਾਂ ਬਿਲਕੁਲ ਬਿਲਕੁਲ
ਤੇ ਪ- ਪ੍ਰਸ਼ਾਸਨ ਨੂੰ ਇਹ ਵੀ ਚਾਹੀਦਾ ਕਿ ਜੇ ਆਸ਼ਵਾਸਨ ਦਿੱਤਾ ਤਾਂ ਉਹਨੂੰ ਇੱਕ ਨਹੀਂ ਦੋ ਸਾਲ 'ਚ ਪੂਰਾ ਕਰ ਦਿਓ ਤੁਸੀਂ, ਪਰ ਅੱਜ ਤੱਕ ਚਾਰ ਸਾਲ ਹੋ ਗਏ।
ਬਿਲਕੁਲ।
ਹੁਣ ਵੀ ਉਹ ਕਹਿੰਦੇ ਹੈਗੇ ਕਿ ਹੁਣ ਤੁਹਾਡਾ ਕਰ ਲਾਂਗੇ ਧਿਆਨ। ਕਿਹੜਾ ਧਿਆਨ ਕੀਤਾ ਤੁਸੀਂ? ਮੀਡੀਆ ਦੇ ਜ਼ਰੀਏ ਅਸੀਂ ਆਵਾਜ਼ ਉਠਾਉਂਦੇ ਆ। ਇਹ ਮੀਡੀਆ ਦਾ ਮੈਂ thanks ਕਹਿਣਾ ਹੈਗਾ ਕਿ ਜਿਹੜਾ ਉਹ ਜਦ ਵੀ ਕੋਈ ਪ੍ਰੋਬਲਮ ਹੁੰਦੀ ਹੈ ਨਾਲ ਹੀ ਮੀਡੀਆ ਆ ਜਾਂਦਾ ਹੈਗਾ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹੈਗਾ ਕਿ ਸਾਡੀ ਆਵਾਜ਼ ਜਿਹੜੀ ਹੈ ਪ੍ਰਸ਼ਾਸਨ ਤੱਕ ਤੁਸੀਂ ਹੀ ਪਹੁੰਚਾ ਸਕਦੇ ਹੈਗੇ ਹੋ।
ਧੰਨਵਾਦ, ਧੰਨਵਾਦ। ਬਿਲਕੁਲ।
ਅਸੀਂ ਜਾਂਦੇ ਹਾਂ, ਸਾਡੀ ਆਵਾਜ਼ ਤਾਂ ਨਹੀਂ ਉਹ ਸੁਣ ਪਾਉਂਦੇ।
ਦੇਖੋ ਸਰ, ਜਿਹੜਾ ਮੀਡੀਆ ਆ, ਜਦੋਂ ਲੋਕ ਦਿੱਕਤਾਂ ਜਾਣਗੇ ਤਾਂ ਉਹ ਜ਼ਰੂਰ ਪ੍ਰਸ਼ਾਸਨ ਤੱਕ ਤੁਹਾਡੀ ਆਵਾਜ਼ ਲੈ ਕੇ ਜਾਣਗੇ। ਅਸੀਂ ਵੀ ਤੁਹਾਡਾ thanks ਕਰਦੇ ਹਾਂ ਕਿ ਤੁਸੀਂ ਸਾਨੂੰ ਸੱਦਦੇ ਹੋ ਕਿ ਹਾਂ, ਜਿੱਥੋਂ ਕਦੀ ਵੀ ਮੀਡੀਆ ਦੇਖੋ ਜਦੋਂ ਪਤਾ ਲੱਗੇਗਾ ਜ਼ਰੂਰ ਪਹੁੰਚੇਗਾ ਉੱਥੇ ਨਾ ਉੱਥੇ।
Thank you ਤੁਹਾਡਾ ਵੀ।
ਪਵਨ ਜੀ, ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ।
ਸਾਨੂੰ ਅਸੀਂ ਤਹਿ ਦਿਲੋਂ ਸਾਰੀ ਟੀਮ ਦਾ ਧੰਨਵਾਦ ਕਰਦੇ ਜਿਹੜੇ ਸਾਡੇ ਛੋਟੇ ਸੱਦੇ ਪਰ ਪ੍ਰੈਸ ਉਰੇ ਪਹੁੰਚਦੀ ਹੈ। ਅਸੀਂ ਹਮੇਸ਼ਾ ਹੀ ਉਹਨਾਂ ਦੇ ਹਿਣੀ ਹੈ, ਹਿਣੀ ਰਹੂੰਗੇ।
ਧੰਨਵਾਦ।
ਓਮ ਇਨਕਲੇਵ ਵਿੱਚ ਅਸੀਂ ਖੜੇ ਹਾਂ, ਤੁਸੀਂ ਸਾਰਿਆਂ ਨੇ ਸਰਵੇ ਕੀਤਾ, ਦੌਰਾ ਕਰਕੇ ਆਏ ਹੋ। ਇਹ ਪਿੱਛੇ ਨਿੱਜੀ ਜ਼ਮੀਨ ਹੈ ਕਿਸੇ ਜ਼ਿਮੀਂਦਾਰ ਦੀ, ਉਹ ਜ਼ਿਮੀਂਦਾਰ ਦੀ ਜ਼ਮੀਨ ਦੇ ਵਿੱਚੋਂ ਸਾਰਾ ਦੋ ਤਿੰਨ ਪਿੰਡਾਂ ਦਾ, ਕਲੋਨੀਆਂ ਦਾ ਪਾਣੀ ਜਿਹੜਾ ਓਮ ਇਨਕਲੇਵ ਵਿੱਚ ਛੱਡਿਆ ਗਿਆ ਹੈ।
ਹਾਂ ਹਾਂ ਹਾਂ
ਜਿਹੜੇ ਗਰਾਊਂਡ ਫਲੋਰ ਵਾਲੇ ਜਿੰਨੇ ਵੀ ਇੱਥੇ ਫਲੈਟ ਮਾਲਕ ਨੇ, ਹੁਣ ਮੰਨ ਲਓ ਕੋਈ ਬੰਦਾ ਬਿਮਾਰ ਹੋ ਜਾਏ, ਕਿਵੇਂ ਲੈ ਕੇ ਜਾਏ?
ਹਾਂ ਹਾਂ
ਇਸ ਕਰਕੇ ਸਾਡੀ ਉੱਚ ਅਧਿਕਾਰੀਆਂ ਨੂੰ ਬੇਨਤੀ ਹੈ ਕਿ ਇਹਦਾ ਕੋਈ ਪਰਮਾਨੈਂਟ ਹੱਲ ਕੀਤਾ ਜਾਵੇ।
ਦੇਖਿਆ ਮੈਂ ਉੱਥੇ ਹੁਣ ਜਿਹੜੇ ਫਰਨੀਚਰ ਵਗੈਰਾ ਉਹ ਵੀ ਖਰਾਬ ਹੋ ਚੁੱਕਿਆ ਹੈ।
ਬਿਲਕੁਲ ਜੀ, ਸਾਰਾ ਲੋਕਾਂ ਦਾ ਸਮਾਨ ਖਰਾਬ ਹੋ ਗਿਆ, ਲੋਕ ਰੋਟੀ ਖਾਣੀ ਪਾਣੀ ਖਾਣ ਤੋਂ ਤੰਗ ਹੋਏ ਨੇ।
ਹੂੰ
ਤੇ ਫਿਰ ਮੁੜ ਕੇ ਇਹਦੀ ਇਹ ਆਸ ਨਹੀਂ ਕਿ ਦਸ ਮਿੰਟ 'ਚ ਪਾਣੀ ਉਤਰ ਜਾਊਗਾ।
ਹੂੰ
ਮੇਨ ਮਸਲਾ ਇਹ ਹੈ ਕਿ ਇਹਦਾ ਜਿਹੜਾ ਸੀਵਰੇਜ ਦਾ ਪੱਕਾ ਪ੍ਰਬੰਧ ਕੀਤਾ ਜਾਵੇ। ਹਰ ਇੱਕ ਵਾਰੀ ਲਾਰੇ ਲੱਪੇ ਲਾਉਣ ਨੂੰ ਅੱਛਾ, ਜੇ ਕੋਈ ਫੋਨ ਕਰੀਏ ਤਾਂ ਮੈਂ ਵੀ ਫੋਨ ਕੀਤਾ ਇੱਕ ਦੋ ਵਾਰੀ ਕਮੇਟੀ ਦਫ਼ਤਰ 'ਚ, ਉਹਨਾਂ ਨੇ ਚੱਕ ਕੇ ਕਿਸੇ ਨੂੰ ਫੜਾਤਾ, ਮੀਟਿੰਗ ਚੱਲਦੀ ਹੈ। ਉਸ ਤੋਂ ਬਾਅਦ ਮੇਰੇ ਕਹਿਣ ਦਾ ਭਾਵ ਹੈ ਕਿ ਇਹਦਾ ਪੱਕਾ ਕੋਈ ਹੱਲ ਕੀਤਾ ਜਾਵੇ। ਲੋਕੀ ਦੁਖੀ ਬਹੁਤ ਨੇ ਇੱਥੇ। ਜੇ ਕੋਈ ਬਿਮਾਰ ਹੋ ਜਾਏ ਐਮਰਜੈਂਸੀ, ਕਿੱਥੇ ਲੈ ਕੇ ਜਾਈਏ ਰਾਤ ਨੂੰ ਉਹਨੂੰ? ਸੋ ਇਸ ਕਰਕੇ ਅਸੀਂ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹ ਵੀ ਖਰੜ ਦੇ ਵਿੱਚ ਆਉਂਦਾ, ਇਹ ਵੀ ਸੁਸਾਇਟੀ ਹੈ, ਇਹ ਵੀ ਟੈਕਸ ਦਿੰਦੇ ਨੇ ਲੋਕ।
ਬਿਲਕੁਲ ਬਿਲਕੁਲ
ਤੇ ਪਹਿਲੇ ਆਧਾਰ ਤੇ ਇਹਦਾ ਕੋਈ ਹੱਲ ਕੱਢਿਆ ਜਾਵੇ, ਠੀਕ ਹੈ ਨਾ?
ਜੀ।
ਤੇ ਸਾਰੇ ਰਲ ਮਿਲ ਕੇ ਉਪਰਾਲਾ ਕਰਕੇ, ਕੋਈ ਵੱਡੀ ਸਮੱਸਿਆ ਨਹੀਂ ਹੈਗੀ, ਇੰਨਾ ਬਜਟ ਹੈਗਾ ਖਰੜ ਦਾ, ਕੋਈ ਜ਼ਿਆਦਾ ਵੱਡੀਆ ਸਮੱਸਿਆ ਨਹੀਂ ਹੈਗੀ। ਮੇਨ ਜਿੱਥੋਂ ਨਾਲਾ ਬਣਦਾ ਉਹਨੂੰ ਇੱਥੇ ਸੀਵਰੇਜ ਪਾ ਕੇ ਇਹਦੇ ਨਾਲ ਜੋੜਿਆ ਜਾਏ। ਪਾਣੀ ਹੁਣ ਵੀ ਤਾਂ ਸੀਵਰੇਜ ਆ ਰਿਹਾ ਜਿੰਨਾ ਵੀ ਆ ਰਿਹਾ, ਜੇ ਪਿੱਛੋਂ ਸੀਵਰੇਜ ਪਾਇਆ ਜਾਏ ਤੇ ਕਲੋਨੀ ਬਚ ਸਕਦੀ ਹੈ।
ਬਿਲਕੁਲ।
ਤਾਂ ਸਾਡੀ ਬੇਨਤੀ ਹੈ ਕਿ ਸਾਡਾ ਜਿਹੜਾ ਪੂਰਾ ਧਿਆਨ ਰੱਖਿਆ ਜਾਏ। ਧੰਨਵਾਦ ਜੀ।
ਹਾਂਜੀ ਬਾਬਾ ਜੀ।
ਆਹ ਦੇਖੋ ਜੀ ਅੱਜ ਦਾ ਹਾਲ, ਥੋੜੀ ਜਿਹੀ ਬਾਰਿਸ਼ ਪੈਣ ਕਾਰਨ ਨਿੱਜਰ ਤੋਂ ਲੈ ਕੇ, ਆਹ ਦੇਖੋ ਅੱਜ ਦਾ ਮੌਕੇ ਦਾ ਹਾਲ, ਨਿੱਜਰ ਤੋਂ ਲੈ ਕੇ ਮਾਡਲ ਟਾਊਨ ਤੱਕ ਸੜਕ ਦੇ ਉੱਪਰ ਦੋ ਦੋ ਢਾਈ ਢਾਈ ਫੁੱਟ ਦੇ ਟੋਏ ਪਏ ਹੋਏ ਆ।
ਹੂੰ ਹੂੰ ਹਾਂ
ਮੇਰੀ ਪ੍ਰਸ਼ਾਸਨ ਅੱਗੇ ਪਹਿਲਾਂ ਵੀ ਕਈ ਵਾਰ ਮੰਗ ਕਰ ਚੁੱਕਿਆ, ਹੁਣ ਫੇਰ ਦੁਬਾਰਾ ਮੈਂ ਇਹੀ ਮੰਗ ਕਰ ਚਾਹੁੰਦਾ ਵੀ ਇਹਦਾ ਰਿਪੇਅਰ ਕਰਾਈ ਜਾਵੇ ਕਿ ਤਾਂ ਜੋ ਜਿਹੜੇ ਗੱਡੀਆਂ ਦਾ ਬੁਰਾ ਹਾਲ ਹੋ ਰਿਹਾ, ਸਕੂਟਰ ਵਾਲੇ ਤਾਂ ਕਈ ਵਾਰ ਗਿਰ ਚੁੱਕੇ, ਸੱਟਾਂ ਵੀ ਖਾ ਚੁੱਕੇ ਹਨ, ਲੇਕਿਨ ਪ੍ਰਸ਼ਾਸਨ ਇਸ ਵੱਲ ਬਿਲਕੁਲ ਵੀ ਧਿਆਨ ਨਹੀਂ ਜਾ ਰਿਹਾ।
ਹੂੰ ਹਾਂਜੀ। ਹੂੰ
ਮੇਰੀ ਪੀਡਬਲਯੂਡੀ ਅੱਗੇ, ਪ੍ਰਸ਼ਾਸਨ ਅਤੇ ਡੀਸੀ ਸਾਹਿਬ ਅੱਗੇ ਇਹੀ ਮੰਗ ਹੈ ਕਿ ਜਿਸ ਦੇ ਵੀ ਅੰਡਰ ਆਉਂਦਾ ਹੈ, ਕਿਰਪਾ ਕਰਕੇ ਇਸ ਨੂੰ ਜਲਦੀ ਤੋਂ ਜਲਦ ਰਿਪੇਅਰ ਕਰਾਇਆ ਜਾਵੇ।
ਹੂੰ ਹੂੰ।
ਜਿਵੇਂ ਕਿ ਦੇਖੋ ਦੋ ਫੁੱਟ ਦੇ ਟੋਏ ਪਏ ਹੋਏ ਸਕੂਟਰ ਵਾਲੇ ਦੇ ਕਈ ਵਾਰ ਗਿਰ ਚੁੱਕੇ ਹਨ, ਲੇਕਿਨ ਇਸ ਵੱਲ ਜਲਦੀ ਤੋਂ ਜਲਦੀ ਧਿਆਨ ਦਿੱਤਾ ਜਾਵੇ।